ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਮੇਰੇ ਤੋਂ ਪਹਿਲਾਂ ਬਹੁਤ ਹੀ ਸੁਹਿਰਦ ਬੁਲਾਰਿਆਂ ਨੇ ਆਪ ਜੀ ਨਾਲ ਅੱਜ ਦੇ ਸਮਾਗਮ ਦੇ ਸਬੰਧ ਦੇ ਵਿੱਚ ਸਿੱਖਾਂ ਦੇ ਵਰਤਮਾਨ ਦੇ ਨਾਲ, ਸਿੱਖਾਂ ਦੇ ਭਵਿੱਖ ਦੇ ਨਾਲ ਜੋ ਕੁਝ ਹੋਣਾ ਚਾਹੀਦਾ ਹੈ ਤੇ ਜੋ ਕੁਝ ਹੋ ਰਿਹਾ ਹੈ, ਉਹਦੇ ਬਾਰੇ ਵਿਚਾਰ ਕੀਤੇ ਨੇ। ਮੈਂ ਨਹੀਂ ਸਮਝਦਾ ਕਿ ਕਿਸੇ ਗੱਲ ਨੂੰ ਦੁਹਰਾਇਆ ਜਾਵੇ। ਜਦੋਂ ਕੌਮ ਇੱਕ ਲੜਾਈ, ਇੱਕ ਜੰਗ ਲੜ ਰਹੀ ਹੈ, ਤਾਂ ਉਹਦੇ ਕੰਸਨਟ੍ਰੇਟਡ ਮੁੱਦੇ ਜਿਨ੍ਹਾਂ ਤੇ ਕੌਮ ਨੇ ਧਿਆਨ ਦੇਣਾ ਹੈ, ਉਹ ਉਹੀ ਹੋਣਗੇ ਜਿਹੜੇ ਸਾਡੇ ਸੁਹਿਰਦ ਬੁਲਾਰੇ ਬੋਲਣਗੇ। ਮੈਂ ਕੇਵਲ ਇੱਕੋ ਹੀ ਗੱਲ ਆਪ ਜੀ ਨਾਲ ਅੱਜ ਸਾਂਝੀ ਕਰਨਾ ਚਾਹੁੰਦਾ ਕਿ ਆਹ ਜਿਹੜੇ ਸਮਾਗਮ, ਜਿਵੇਂ ਅੱਜ ਤੁਸੀਂ ਵੱਡੀ ਗਿਣਤੀ 'ਚ ਆਏ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਬੇਸ਼ੱਕ ਪਰਿਵਾਰ ਦੇ ਨਾਲ ਸਾਡਾ ਦਿਲੋਂ ਇੱਕ ਤਾਰ ਜੁੜੀ ਹੋਈ ਹੈ ਪਾਰਟੀ ਦੀ, ਕੌਮ ਦੀ, ਕਿ ਬਹੁਤ ਹੀ ਮੌਕੇ ਦੇ ਉੱਪਰ ਇੱਕ ਐਸਾ ਦੁੱਖ ਵਾਪਰਿਆ ਜਿਹਦੇ ਨਾਲ ਸਾਰੇ ਹੀ ਅਸੀਂ ਅੰਦਰੋਂ ਝੰਜੋੜੇ ਗਏ ਕਿ ਅੱਜ ਦੇ ਸਮਾਗਮ ਦਾ ਕਿਵੇਂ ਕਰਾਂਗੇ। ਪਰ ਗੁਰੂ ਸੱਚੇ ਪਾਤਸ਼ਾਹ ਨੇ ਜੋ ਬੁੱਧੀ ਬਖਸ਼ੀ, ਜੋ ਸਮਝ ਬਖਸ਼ੀ ਕਿ ਸਭ ਕੁਝ ਅਕਾਲ ਪੁਰਖ ਦੇ ਹੁਕਮ ਦੇ ਮੁਤਾਬਕ ਹੈ, ਜੋ ਗੁਰੂ ਸਾਹਿਬ ਸਾਨੂੰ ਸਮਝਾ ਕੇ ਗਏ ਨੇ। ਸੋ ਮੈਂ ਉਚੇਚੇ ਤੌਰ ਤੇ ਅੱਜ ਦੇ ਸਮਾਗਮ ਦੇ ਉੱਤੇ ਇਹੀ ਗੱਲ ਜ਼ੋਰ ਦੇ ਕੇ ਕਹਿਣਾ ਚਾਹੁੰਦਾ ਕਿ ਜਿਹੜੀ ਲੜਾਈ 1978 ਤੋਂ ਲੈ ਕਰਕੇ ਅੱਜ ਤੱਕ ਅੱਡ-ਅੱਡ ਤਰੀਕਿਆਂ ਨਾਲ ਚੱਲ ਰਹੀ ਹੈ, ਜਿਹਦੀ ਕਮਾਂਡ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਨੇ ਜਦੋਂ ਤੋਂ ਸੰਭਾਲੀ, ਉਹ ਇੱਕ ਲਾਈਨ ਹੋ ਕੇ ਚੱਲ ਰਹੀ ਹੈ। ਉਸ ਲਾਈਨ ਦੇ ਵਿੱਚ, ਉਸ ਕਤਾਰ ਦੇ ਵਿੱਚ ਜਿਹੜੇ ਵੀ ਸਿੱਖ ਲੀਡਰ ਆਪਣਾ ਯੋਗਦਾਨ ਪਾ ਰਹੇ ਨੇ, ਕਿਸੇ ਨੂੰ ਭੁਲੇਖਾ ਨਹੀਂ ਕਿ ਵੱਡਾ ਰੋਲ ਜੋ ਗੁਰੂ ਨੇ ਲਾਈ ਹੈ ਡਿਊਟੀ, ਸੰਤ ਜਰਨੈਲ ਸਿੰਘ ਜੀ ਤੋਂ ਬਾਅਦ ਸਰਦਾਰ ਸਿਮਰਨਜੀਤ ਸਿੰਘ ਮਾਨ ਨਿਭਾ ਰਹੇ ਨੇ। ਪਰ ਇਹਦਾ ਕਿਸੇ ਵੀ ਤਰੀਕੇ ਦੇ ਨਾਲ ਮਤਲਬ ਇਹ ਨਹੀਂ ਨਿਕਲ ਸਕਦਾ ਕਿ ਜਿਹੜੇ ਬਾਕੀ ਦੇ ਸਹਿਯੋਗ ਕਰ ਰਹੇ ਨੇ, ਕੋਸ਼ਿਸ਼ਾਂ ਕਰ ਰਹੇ ਨੇ, ਕੀਤੀਆਂ ਨੇ ਜਾਂ ਕਰਨਗੇ, ਉਹ ਕਿਸੇ ਤਰ੍ਹਾਂ ਵੀ ਘੱਟ ਨਹੀਂ ਹੋ ਸਕਦੀਆਂ। ਅਸੀਂ ਸਾਰੇ ਖਾਸ ਕਰ ਨੌਜਵਾਨ, ਇਹ ਗੱਲ ਹਮੇਸ਼ਾ ਆਪਣੇ ਦਿਲ ਤੇ ਲਿਖ ਕੇ ਨਾ ਜਾਈਏ, ਉੱਕਰ ਕੇ ਜਾਈਏ, ਉੱਕਰ ਲਈਏ, ਜਿਵੇਂ ਪੱਥਰ ਦੇ ਉੱਤੇ ਕੋਈ ਚੀਜ਼ ਉੱਕਰੀ ਜਾਂਦੀ ਹੈ, ਕਿ ਅਸੀਂ ਖਾਲਿਸਤਾਨ ਬਣਾਉਣਾ ਹੈ। ਜੰਗ ਚੱਲ ਰਹੀ ਹੈ। ਜੰਗ ਦੇ ਅਗਲੇ ਪੜਾਅ ਦੇ ਵਿੱਚ, ਅੱਜ ਦੇ ਪੜਾਅ ਦੇ ਵਿੱਚ, ਉਸ ਤੋਂ ਅਗਲੇ ਪੜਾਅ ਦੇ ਵਿੱਚ ਇੱਕ ਸਿੱਖ ਦੇ ਤੌਰ ਤੇ ਅਸੀਂ ਕੀ ਯੋਗਦਾਨ ਪਾ ਸਕਦੇ ਹਾਂ, ਕਿੱਥੇ ਅਸੀਂ ਢਿੱਲੇ ਹਾਂ, ਕਿਉਂ ਢਿੱਲੇ ਹਾਂ, ਕਿਹੜੀ ਲਾਲਚ ਜਾਂ ਕਿਹੜਾ ਡਰ ਸਾਨੂੰ ਰੋਕਦਾ ਹੈ, ਉਸ ਲਾਲਚ ਜਾਂ ਡਰ ਨੂੰ ਆਪਣੇ ਰਸਤੇ ਤੋਂ ਪਰਾਂ ਕਰਨ ਦੀ ਕੋਸ਼ਿਸ਼ ਕਰਿਆ ਕਰੀਏ ਤੇ ਇੱਕ ਲਾਈਨ ਹੋ ਕੇ ਉਹਨਾਂ ਧਿਰਾਂ ਦੇ ਨਾਲ ਸਹਿਯੋਗ ਕਰੀਏ, ਤਨ, ਮਨ ਤੇ ਧਨ ਦੇ ਨਾਲ, ਜਿਹੜੀਆਂ ਤੁਹਾਡੇ ਕੌਮੀ ਭਵਿੱਖ ਨੂੰ ਰਾਜ ਕਰੇਗਾ ਖਾਲਸਾ, ਆਕੀ ਰਹੈ ਨਾ ਕੋਏ ਦੇ ਮਹਾਵਾਕ ਨੂੰ ਸਾਕਾਰ ਕਰਨ ਦੇ ਲਈ ਤੁਰੀਆਂ ਹੋਈਆਂ ਨੇ, ਉਹਨਾਂ ਦੇ ਨਾਲ ਆਪਾਂ ਸਾਰੇ ਸੰਗਤ ਰੂਪ ਵਿੱਚ ਸਹਿਯੋਗ ਕਰਿਆ ਕਰੀਏ। ਇਹੀ ਅੱਜ ਦਾ ਸੁਨੇਹਾ ਹੈ। ਭਾਈ ਬਲਵਿੰਦਰ ਸਿੰਘ ਜੀ ਜਟਾਣਾ, ਭਾਈ ਚਰਨਜੀਤ ਸਿੰਘ ਜੀ ਚੰਨਾ, ਉਸ ਮਹਾਨ ਜੰਗ ਦੇ ਉਹ ਹੀਰੋ ਨੇ ਜਿਨ੍ਹਾਂ ਨੇ ਪੰਜਾਬ ਦੀ ਇੱਕ ਐਸੀ ਦੁਖਦੀ ਰਗ ਨੂੰ ਸਮਝਦਿਆਂ ਹੋਇਆਂ ਸਾਡੀ ਲਾਈਫ ਲਾਈਨ ਪਾਣੀ, ਉਹਨੂੰ ਹਰ ਕੀਮਤ ਤੇ ਰੋਕਣ ਦੀ ਗੱਲ ਕੀਤੀ ਹੈ। ਉਹਨਾਂ ਨੂੰ ਪਰਿਵਾਰਕ ਤੌਰ ਤੇ ਉਹਦੇ ਖਮਿਆਜੇ ਭੁਗਤਣੇ ਪਏ ਨੇ, ਤੁਸੀਂ ਸਾਰੇ ਜਾਣਦੇ ਹੋ, ਪਰ ਉਹਨਾਂ ਨੇ ਸਵੀਕਾਰ ਕੀਤੇ ਨੇ। ਜਿੰਨੇ ਵੀ ਸਾਡੇ ਸਿੰਘ ਇਸ ਕੰਮ ਤੇ ਤੁਰੇ ਸੀ ਜਾਂ ਤੁਰੇ ਹੋਏ ਨੇ, ਉਹ ਉਹਨਾਂ ਤੋਂ ਨਿਕਲਣ ਵਾਲੇ ਸਿੱਟਿਆਂ ਨੂੰ ਬਾਖੂਬੀ ਜਾਣਦੇ ਨੇ। ਤੇ ਲਾਸਟ ਗੱਲ ਮੈਂ ਇਹ ਗੱਲ ਕਹਿਣਾ ਕਿ ਸਿਮਰਨਜੀਤ ਸਿੰਘ ਮਾਨ ਦੀ ਲੜਾਈ ਦੇ ਤਰੀਕੇ ਨੂੰ, ਲੜਾਈ ਸਾਰੇ ਕਰ ਰਹੇ ਨੇ, ਲੜਾਈ ਦੇ ਤਰੀਕੇ ਨੂੰ ਸਮਝਣ ਦੀ ਕੋਸ਼ਿਸ਼ ਕਰਿਓ, ਜਿਹਦੇ ਵਿੱਚ ਤੁਹਾਡਾ ਘੱਟ ਤੋਂ ਘੱਟ ਜਾਨੀ ਨੁਕਸਾਨ ਕਰਾਇਆ ਹੈ, ਨਾ ਨਾ ਦੇ ਬਰਾਬਰ ਜਾਨੀ ਨੁਕਸਾਨ ਕਰਵਾਇਆ ਹੈ, ਤੇ ਤੁਹਾਡੇ ਮਕਸਦ ਨੂੰ ਅੱਜ ਦੁਨੀਆ ਭਰ ਤੇ ਲੈ ਕੇ ਗਏ ਨੇ। ਤੁਸੀਂ ਸਾਰੇ ਆਏ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਹੀ ਕਿਰਪਾ ਸੱਚੇ ਪਾਤਸ਼ਾਹ ਦੀ ਹੈ ਕਿ ਅਸੀਂ ਅਕਾਲ ਤਖਤ ਸਾਹਿਬ ਤੇ ਸੋਚ ਦੇ ਮੁਤਾਬਕ ਚੱਲਣ ਵਾਲੀ ਕੌਮ ਆ। ਕਿਸੇ ਕੌਮ ਕੋਲ ਐਡੀ ਵੱਡੀ ਸੁਪਰੀਮ ਪਾਵਰ ਨਹੀਂ ਹੈ ਜਿਹਦੇ ਮੁਤਾਬਕ ਉਹ ਸਿਧਾਂਤਕ ਤੌਰ ਤੇ ਚੱਲ ਸਕਣ। ਤੁਸੀਂ ਉਹ ਭਾਗਾਂ ਵਾਲੇ ਹੋ, ਚੱਲਦੇ ਰਹੋ, ਅਸੀਂ ਆਪਣੇ ਮਕਸਦ ਦੇ ਵਿੱਚ ਜ਼ਰੂਰ ਕਾਮਯਾਬ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਇਹ ਸਨ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ।